ਲਓ ਬਈ ਸੱਜਣੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ। ਸਾਦਕ ਦੇ ਵਿੱਚ ਜ਼ਿਲ੍ਹੇ ਦਾ ਕਿਸਾਨ ਮੇਲਾ ਲੱਗਿਆ, ਬਹੁਤ ਜ਼ਿਆਦਾ ਗਿਣਤੀ ਵਿੱਚ ਕਿਸਾਨ ਇੱਥੇ ਪਹੁੰਚੇ ਆ। ਤੇ ਜਿਹੜਾ ਆਹ ਟਾਈਮ ਚੱਲ ਰਿਹਾ ਹੁਣ, ਹਰੇਕ ਬੰਦੇ ਨੂੰ, ਹਰੇਕ ਕਿਸਾਨ ਨੂੰ ਇਹ ਆ ਵੀ ਆਪਾਂ ਕਣਕ ਦੀ ਕਿਹੜੀ ਕਿਸਮ ਬੀਜੀਏ ਜਿਹਦਾ ਝਾੜ ਸਭ ਤੋਂ ਵੱਧ ਮਿਲੇ। ਤੇ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਵਾਂਗੇ। ਕਣਕ ਦੀਆਂ ਕਈ ਵੈਰਾਈਟੀਆਂ ਦੇ ਸੈਂਪਲ ਇੱਥੇ ਲੈ ਕੇ ਆਏ ਆ ਤੇ ਕੱਲੇ ਕੱਲੇ ਬੀਜ ਬਾਰੇ ਆਪਾਂ ਨੂੰ ਦੱਸਾਂਗੇ ਕਿਹੜੀ ਕਣਕ ਕਿੰਨਾ ਝਾੜ ਦਊਗੀ, ਕਿਹਦੇ 'ਚ ਕੀ ਖਾਸੀਅਤ ਆ। ਕਾਫੀ ਤਰ੍ਹਾਂ ਦੇ ਨਵੀਆਂ ਤੋਂ ਨਵੀਆਂ ਕਿਸਮਾਂ ਦੇ ਬੀਜ ਲੈ ਕੇ ਪਹੁੰਚੇ ਆ। ਸਾਰੀ ਗੱਲ ਆਪਾਂ ਬਾਈ ਜੀ ਨਾਲ ਕਰਾਉਨੇ ਆ। ਕੀ ਨਾਮ ਆ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਆਪਣੀ ਫਰਮ ਹੈਗੀ ਸਤਿਗੁਰੂ ਸੇਲਜ਼ ਕਾਰਪੋਰੇਸ਼ਨ ਤੇ ਮੇਰਾ ਨਾਮ ਅਮਨਿੰਦਰ ਹੈ ਜੀ, ਛੋਟਾ ਨਾਮ ਰੋਬਨ ਹੈ।
ਠੀਕ ਹੈ ਜੀ। ਨਾਮ ਕੀ ਹੈ ਜੀ ਆਪਣਾ? ਠੀਕ ਹੈ ਜੀ।
ਤੇ ਸਾਰੇ ਬੀਜ ਹੁੰਦੇ ਆ ਆਪਣੇ ਕੋਲੇ।
ਠੀਕ ਹੈ ਜੀ। ਇੱਕ ਵਾਰੀ ਆਪਣਾ ਫੋਨ ਨੰਬਰ ਵੀ ਦੱਸ ਦਿਓ, ਕਿਸੇ ਨੇ ਕੋਈ ਜਾਣਕਾਰੀ ਲੈਣੀ ਹੁੰਦੀ ਆ ਜਾਂ ਕਿਵੇਂ ਆ।
ਤੇ ਫੋਨ ਨੰਬਰ ਜੀ ਆਪਣੇ ਦੋ ਆ, ਤੁਸੀਂ ਇਹ ਨੇੜੇ ਕੈਮਰਾ ਕਰ ਲਓ।
ਠੀਕ ਹੈ ਜੀ।
ਛਿਆਨਵੇਂ ਚਾਰ ਸੌ ਤਿੰਨ ਚਾਰ ਜ਼ੀਰੋ ਛੇ, ਅਠਾਨਵੇਂ ਪੰਜ ਪਚਵੰਜਾ ਜ਼ੀਰੋ ਜ਼ੀਰੋ ਛੇ ਸੌ ਅਠਤਾਲੀ।
ਤੇ ਇੱਕ ਇੱਧਰਲੇ ਪਾਸੇ ਆ ਗਿਆ ਅਠਾਨਵੇਂ। ਠੀਕ ਹੈ ਜੀ। ਤੇ ਜਿਹੜੀਆਂ ਅੱਜ ਆਪਾਂ ਇੱਥੇ ਲੈ ਕੇ ਆਏ ਹਾਂ ਜੀ ਕਣਕ ਦੀਆਂ, ਲਗਭਗ ਕਿੰਨੀਆਂ ਵੈਰਾਈਟੀਆਂ ਹੋਣਗੀਆਂ ਆਪਣੇ ਕੋਲੇ ਜੀ?
ਤੇ ਆਪਣੇ ਕੋਲੇ ਜੀ ਇੱਥੇ ਅੱਜ ਤਾਂ ਛੇ ਵੈਰਾਈਟੀਆਂ, ਕਣਕ ਦੀਆਂ ਸਾਰੀਆਂ ਵੈਰਾਈਟੀਆਂ ਹੈਗੀਆਂ ਆਪਣੇ ਕੋਲੇ। ਇਹਦੇ ਤੇ ਲਿਖੀਆਂ ਵੀਆਂ, ਤੁਹਾਨੂੰ ਇਹ ਵੀ ਇੱਕ ਵਾਰੀ ਜ਼ੂਮ ਕਰਕੇ ਵਿਖਾ ਦਿਓ ਜੀ।
ਠੀਕ ਹੈ ਜੀ। ਹਾਂਜੀ, ਐਚ ਡੀ ਤੇਤੀ ਪਚਾਸੀ, ਤੇਤੀ ਛਿਆਸੀ, ਜਿਹੜਾ ਤੇਤੀ ਛਿਆਸੀ ਦਾ ਵੀ ਕਰੇਜ ਵਾਹਵਾ ਜੀ ਹੈ ਨਾ ਐਤਕੀ ਲੋਕਾਂ ਦੇ ਵਿੱਚ।
ਹਾਂਜੀ, ਇਹ ਨਾ ਜਿਹੜੀ ਤੇਤੀ ਛਿਆਸੀ ਹੈ, ਇਹ ਪੂਸਾ ਨੇ ਵੈਰਾਈਟੀ ਕੱਢੀ ਹੈ ਵਾਹਵਾ ਚਿਰ ਬਾਅਦ, ਐਚ ਡੀ ਨੇ, ਹਰਿਆਣਾ ਦਿੱਲੀ ਪੂਸਾ ਨੇ ਕੱਢੀ ਹੈ ਯਾਨੀ ਕਿ।
ਹਾਂਜੀ, ਠੀਕ ਹੈ ਜੀ।
ਤੇ ਇਹਦਾ ਕਰਕੇ ਫਿਰ ਇਹਦਾ ਨਾਂ ਜਿਵੇਂ ਤੀਹ ਛਿਆਸੀ ਨਾਲ ਮਿਲਦਾ, ਤੀਹ ਛਿਆਸੀ ਪਾਪੂਲਰ ਵੈਰਾਈਟੀ ਸੀਗੀ, ਉਹਦਾ ਕਰਕੇ ਇਹਦੀ ਥੋੜ੍ਹੀ ਪੂਸਾ ਨੇ ਕੱਢੀ ਕਰਕੇ ਇਹਦਾ ਡਿਮਾਂਡ ਜ਼ਿਆਦਾ ਹੈ ਥੋੜ੍ਹੀ ਤੇਤੀ ਛਿਆਸੀ ਦੀ।
ਠੀਕ ਹੈ ਜੀ। ਠੀਕ ਹੈ। ਆਪਾਂ ਅੱਜ ਦੇ
ਪਰ ਉਹਦਾ ਉਹਦੇ ਨਾਲ ਹੀ ਇੱਕ ਜਿਵੇਂ ਚੌਂਤੀ ਜ਼ੀਰੋ ਛੇ ਹੈ, ਇਹ ਵੀ ਪੂਸਾ ਦੀ ਵੈਰਾਈਟੀ ਹੈ ਜੀ।
ਇਹਦੀ ਕੀ ਖਾਸੀਅਤ ਹੈ ਜੀ?
ਇਹ ਉਨੱਤੀ ਸਤਾਹਠ ਦੀ ਸੋਧ ਹੈ ਜੀ। ਜਿਹੜੀ ਉਨੱਤੀ ਸਤਾਹਠ ਹੈ ਉਹ ਜ਼ਿਆਦਾ ਸਾਲਾਂ ਤੋਂ ਫਾਰਮਰ ਦੀ ਪਸੰਦ ਦੀ ਰਹੀ ਹੈ ਵੈਰਾਈਟੀ, ਤੇ ਹੁਣ ਵੀ ਉਹ ਉਨੱਤੀ ਸਤਾਹਠ ਮੰਗਦੇ ਸੀਗੇ, ਉਹਨੂੰ ਪੀਲੀ ਗੁੰਗੀ ਆਉਣ ਲੱਗ ਗਈ ਸੀਗੀ, ਤੇ ਇਹਦਾ ਕਰਕੇ ਫਿਰ ਉਹਨਾਂ ਨੇ ਉਹਨਾਂ ਨੇ ਇਹ ਨਵੀਂ ਵੈਰਾਈਟੀ ਕੱਢਤੀ ਚੌਂਤੀ ਜ਼ੀਰੋ ਛੇ, ਐਚ ਡੀ ਹੈ ਇਹ, ਐਚ ਡੀ ਚੌਂਤੀ ਜ਼ੀਰੋ ਛੇ।
ਠੀਕ ਹੈ ਜੀ। ਹਾਂਜੀ, ਤੇ ਉਹਦੀ ਵੀ ਸੋਧ ਕਰਤੀ ਹੈ ਨਾ। ਠੀਕ ਹੈ ਜੀ। ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਨਾ ਜੀ, ਇੱਥੇ ਕਾਫੀ ਕਿਸਮਾਂ ਪਈਆਂ ਤੇ ਜੇ ਆਪਾਂ ਹਾਂਜੀ,
ਹਾਂ, ਇੱਕ ਇੱਕ ਦੀ ਸਾਰਿਆਂ ਦੀ ਜਾਣਕਾਰੀ ਦੇ ਦੂੰਗਾ ਜੀ। ਇਹ ਤੋਂ ਬਾਅਦ ਆ ਗਈ ਅੱਠ ਸੌ ਛੱਬੀ ਜੀ।
ਠੀਕ ਹੈ ਜੀ। ਆਹ ਦੇਖ ਲਓ ਅੱਠ ਸੌ ਛੱਬੀ, ਇਹ ਪਿਛਲੇ ਸਾਲ ਦੀ ਵੀ ਕਾਫੀ ਪ੍ਰਚਲਿਤ ਆ ਨਾ ਜੀ।
ਇਹ ਇਹ ਹੈਗੀ, ਇਹ ਪਿਛਲੇ ਸਾਲ ਰਿਲੀਜ਼ ਸੀ ਜੀ, ਪਿਛਲੇ ਸਾਲ ਪਾਪੂਲਰ ਵੀ ਬਹੁਤ ਰਹੀ ਹੈ, ਝੜੀ ਵੀ ਬਹੁਤ ਹੈ ਜੀ ਲੋਕਾਂ ਦੇ।
ਠੀਕ ਹੈ ਜੀ।
ਤੇ ਇਹ ਜਿਹੜੀ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਵੈਰਾਈਟੀ ਹੈ ਜੀ।
ਠੀਕ ਹੈ ਜੀ।
ਤੇ ਇਹ ਵੈਰਾਈਟੀ ਪਿਛਲੇ ਸਾਲ ਆਮ ਹੀ ਫਾਰਮਰ ਕੋਲੇ ਰਹੀ ਹੈ, ਇਹਦਾ ਤਾਂ ਸਾਰਿਆਂ ਨੂੰ ਪਤਾ ਹੀ ਹੈ।
ਇਹਦਾ ਝਾੜ ਔਸਤਨ ਕਿੱਲੇ ਦਾ ਜੇ ਆਪਾਂ ਕਿੰਨਾ ਕਹਿ ਸਕਦੇ?
ਇਹਦਾ ਜੀ ਅੱਡੋ ਅੱਡ ਫਾਰਮਰ ਦੇ ਆਇਆ, ਕਿਸੇ ਦੇ ਸੱਤਰ ਆਇਆ, ਪੈਂਹਠ ਆਇਆ, ਸੱਠ ਆਇਆ,
ਸੱਠ ਤੋਂ ਪਲੱਸ ਪਲੱਸ ਹੀ ਆਇਆ ਜੀ।
ਨਹੀਂ ਪਚਵੰਜਾ ਵੀ ਆਇਆ ਯਾਰ, ਪੰਜਾਹ ਵੀ ਆਇਆ, ਜਿਵੇਂ ਅਗਲਾ ਖੇਤੀ ਕਰਦਾ ਉਹੋ ਜਿਹੇ ਝਾੜ ਆ ਜਾਂਦੇ ਆ।
ਅੱਛਾ, ਠੀਕ ਹੈ। ਸੱਤਰ ਮਣ ਤੱਕ ਝਾੜ ਆਇਆ ਇਹਦਾ ਜੀ।
ਤੇ ਆਇਆ ਜੀ ਆਇਆ।
ਠੀਕ ਹੈ ਜੀ।
ਤੇ ਜਿਹੜੀ ਤਿੰਨ ਸੌ ਸਤਾਈ ਹੈ, ਇਹ ਵੈਰਾਈਟੀ ਪਿਛਲੇ ਸਾਲ ਇਹਦਾ ਵੀ ਬਹੁਤ ਚੰਗਾ ਝਾੜ ਰਿਹਾ ਜੀ।
ਹਾਂਜੀ,
ਇਹ ਡੀ ਬੀ ਡਬਲਯੂ ਦੀ ਵੈਰਾਈਟੀ ਹੈ ਜੀ, I I W B R Karnal ਹੈ, ਜਿਹੜੀ ਕਣਕ ਅਤੇ ਜੌਂ ਦੀਆਂ ਵੈਰਾਈਟੀਆਂ ਕੱਢਦੀ ਹੈ, ਜਿਨ੍ਹਾਂ ਦੀ ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ ਸੀ।
ਠੀਕ ਹੈ ਜੀ।
ਉਹਨਾਂ ਨੇ ਪਿਛਲੇ ਸਾਲ ਤਿੰਨ ਸੌ ਸਤਾਈ ਰਿਲੀਜ਼ ਕੀਤੀ ਸੀਗੀ।
ਠੀਕ ਹੈ ਜੀ।
ਇਹਦੇ ਬਹੁਤ ਚੰਗੇ ਝਾੜ ਆਏ ਆ ਤਿੰਨ ਸੌ ਸਤਾਈ ਦੇ।
ਇਹ ਕਿੱਥੋਂ ਤੱਕ ਗਈ ਹੈ ਜੀ? ਇਹਦਾ ਝਾੜ ਕਿੱਥੋਂ ਅੰਦਾਜ਼ਾ?
ਇਹ ਸੱਤਰ ਪਝੱਤਰ ਤੇ ਉਹ ਤਾਂ ਬਹੁਤ ਜ਼ਿਆਦਾ ਝਾੜ ਦੱਸਦੇ ਆ ਇਹਦਾ, ਕੁਛ ਫਾਰਮਰ ਦੇ ਬਹੁਤ ਜ਼ਿਆਦਾ ਝੜੀ ਹੈ ਇਹ।
ਠੀਕ ਹੈ ਜੀ। ਠੀਕ ਹੈ। ਆਓ ਆਪਾਂ ਦੇਖਣਾ ਹੁੰਦਾ ਫਾਰਮਰਾਂ ਲਈ।
ਉਹ ਤੋਂ ਬਾਅਦ ਆਹ ਜਿਹੜੀ ਵੈਰਾਈਟੀ ਆ, ਹੁਣ ਤੁਸੀਂ ਮੈਨੂੰ ਤੇਤੀ ਛਿਆਸੀ ਦਾ ਪੁੱਛਿਆ ਸੀਗਾ, ਤੇ ਤੇਤੀ ਛਿਆਸੀ ਦੇ ਮੈਂ ਤੁਹਾਨੂੰ ਦਾਣੇ ਵਿਖਾ ਦਿੰਦਾ।
ਹਾਂਜੀ, ਆਪਾਂ ਤੁਹਾਨੂੰ ਦਾਣੇ ਵੀ ਜ਼ੂਮ ਕਰਕੇ ਦਿਖਾ ਦਿੰਦੇ ਆ। ਬਹੁਤ ਵਧੀਆ ਕਣਕ ਲੱਗਦੀ ਹੈ ਜੀ ਇਹ ਵੀ।
ਹਾਂਜੀ, ਇਹ ਸਾਰੀਆਂ ਜੀ ਵੀਹ ਅਕਤੂਬਰ ਤੋਂ ਬਿਜਾਈ ਵਾਲੀਆਂ ਕਣਕਾਂ ਜੀ, ਤੇ ਜਿਵੇਂ ਅੱਠ ਸੌ ਛੱਬੀ ਲੇਟ 'ਚ ਹੈ, ਇਹ ਨਵੰਬਰ ਇਹ ਨਵੰਬਰ 'ਚ ਰਿਕਮੈਂਡ ਹੈ।
ਠੀਕ ਹੈ। ਅੱਠ ਸੌ ਛੱਬੀ ਲੇਟ ਬੀਜਣੀ ਚਾਹੀਦੀ।
ਇਹ ਵੀਹ ਅਕਤੂਬਰ ਤੋਂ ਹੈ ਤਿੰਨ ਸੌ ਸਤਾਈ ਤੇ ਪੱਚੀ, ਯਾਨੀ ਕਿ ਪੱਚੀ ਅਕਤੂਬਰ ਤੋਂ ਸ਼ੁਰੂ ਕਰ ਲਏ, ਵੀਹ ਤੋਂ ਰਿਕਮੈਂਡੇਸ਼ਨ ਹੈ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਤੇਤੀ ਛਿਆਸੀ ਹੈ ਜੀ।
ਤੇ ਉਸ ਤੋਂ ਬਾਅਦ ਤੇਤੀ ਛਿਆਸੀ ਤੋਂ ਇੱਕ ਵੈਰਾਈਟੀ ਹੈਗੀ ਤਿੰਨ ਸੌ ਬਹੱਤਰ, ਇਹ ਵੀ ਉਨੱਤੀ ਸਤਾਹਠ ਦੀ ਸੋਧ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਆ ਗਈ ਤਿੰਨ ਸੌ ਇਕਹੱਤਰ,
ਠੀਕ ਹੈ ਜੀ। ਤਿੰਨ ਸੌ ਇਕਹੱਤਰ ਬਹੱਤਰ ਇਹ ਸੇਮ ਜੀਆਂ ਕਿ ਇਹਨਾਂ ਦਾ ਕੋਈ ਫਰਕ ਹੈ ਜੀ?
ਇਹ ਸਤਾਈ ਤੋਂ ਬਾਅਦ ਆਈਆਂ ਜੀ, ਇੱਕੇ ਸਾਲ ਹੀ ਆਈਆਂ। ਪਿਛਲੇ ਸਾਲ ਇਹਨਾਂ ਦਾ ਬਰੀਡਰ ਸੀਡ ਸੀਗਾ, ਐਤਕੀ ਫਾਊਂਡੇਸ਼ਨ ਸੀਡ ਹੈਗਾ ਇਹਨਾਂ ਦਾ।
ਠੀਕ ਹੈ ਜੀ। ਇਹਨਾਂ ਦਾ ਵੀ ਝਾੜ ਵਧੀਆ ਰਿਹਾ ਜੀ।
ਇਹਨਾਂ ਦਾ ਵੀ ਝਾੜ ਵਧੀਆ ਰਿਹਾ ਜੀ। ਇਹ ਜੇ ਤਾਂ ਮੌਸਮ ਇੱਕ ਸਥਿਰ ਰਹਿੰਦਾ, ਝੱਖੜ ਮੀਂਹ ਨਹੀਂ ਗਾ, ਤਾਂ ਇਕਹੱਤਰ ਵੱਧ ਝੜ ਜਾਂਦੀ ਹੈ।
ਹਾਂਜੀ।
ਜੇ ਥੋੜ੍ਹਾ ਝੱਖੜ ਝੁੱਖੜ ਵਾਲਾ ਮੌਸਮ ਹੈ, ਅੰਡਰ ਜਿਹੜੀ ਕਣਕ ਡਿੱਗਦੀ ਹੈ ਉਹਦੇ 'ਚ ਬਹੱਤਰ ਡਿੱਗਦੀ ਨਹੀਂ ਗੀ, ਇਹ ਜਮਾਂ ਹੀ ਨਹੀਂ ਡਿੱਗਦੀ ਜਿੰਨਾ ਮਰਜ਼ੀ ਮੀਂਹ ਝੇਲ ਲਿਆ ਜਾਏ।
ਅੱਛਾ ਜੀ। ਇਹ ਕਣਕ ਆ ਸੱਜਣੋ, ਤੁਸੀਂ ਦੇਖ ਲਓ ਤਿੰਨ ਸੌ ਬਹੱਤਰ। ਜੇ ਆਪਾਂ ਨੂੰ ਡਰ ਹੁੰਦਾ ਮੀਂਹ ਆ ਜੇ, ਝੱਖੜ ਆ ਜੇ, ਡਿੱਗ ਕੇ ਵੀ ਝਾੜ ਉਹਨਾਂ ਦੇ ਜਾਂਦੀ ਹੈ ਨਾ ਜੀ।
ਹਾਂਜੀ, ਇਹ ਡਿੱਗਦੀ ਨਹੀਂ ਗੀ ਜੀ, ਡਿੱਗਦੀ ਨਹੀਂ ਗੀ, ਮੀਂਹ ਆਈ ਜਾਵੇ।
ਡਿ- ਅੱਛਾ, ਜੇ ਡਿੱਗ ਡਿੱਗਦੀ ਨਹੀਂ।
ਇਹ ਹੈਗੀ ਹੈ ਉਹਦੀ ਉਨੱਤੀ ਸਤਾਹਠ ਦੀ ਸੋਧ, ਇਹ ਵੀ ਉਨੱਤੀ ਸਤਾਹਠ ਦੀ ਸੋਧ ਹੈ, ਚੌਂਤੀ ਜ਼ੀਰੋ ਛੇ ਵੀ ਉਨੱਤੀ।
ਠੀਕ ਹੈ।
ਇੱਕ ਇਹ ਤੋਂ ਬਿਨਾਂ ਡਾਕਟਰ ਰਾਜਵੀਰ ਯਾਦਵ ਦੀ ਤੇਤੀ ਪਚਾਸੀ ਕਣਕ ਹੈ ਜੀ, ਇਹਦਾ ਅਠਾਨਵੇਂ ਕੁ ਸੈਂਟੀਮੀਟਰ ਉਚਾਈ ਹੈ।
ਠੀਕ ਠੀਕ ਹੈ ਜੀ।
ਇਹ ਵੀ ਕਣਕ ਜਮਾਂ ਹੀ ਨਹੀਂ ਡਿੱਗਦੀ ਤੇ ਇਹਦਾ ਝਾੜ ਵੀ ਚੰਗੇ ਆਏ ਆ ਤੇਤੀ ਪਚਾਸੀ।
ਠੀਕ ਹੈ ਜੀ। ਅੱਛਾ ਜੀ। ਇਹਦਾ ਝਾੜ ਕਿੱਥੋਂ ਕੁ ਤੱਕ ਹੈ ਜੀ ਆ ਜਾਣ?
ਤੇਤੀ ਪਚਾਸੀ ਦਾ ਪਿਛਲੇ ਸਾਲ ਤਾਂ ਬਹੁਤ ਥੋੜ੍ਹਾ ਵੀ ਮਿਲਿਆ ਸੀਗਾ, ਤੇ ਜਿਹੜੇ ਉਹਨਾਂ ਨੇ ਇੱਕ ਗਰੁੱਪ ਬਣਾਇਆ ਸੀਗਾ WhatsApp 'ਤੇ, ਉਹਦੇ 'ਚ ਇਹਦਾ ਜਿਹੜਾ ਅਗੇਤੀ ਦਾ ਚੰਗਾ ਝਾੜ ਆਇਆ ਜੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਪਰ ਜਿਹੜਾ ਅਸੀਂ ਸਾਡਾ ਤਜਰਬਾ, ਇਹਨੂੰ ਤੁਸੀਂ ਪੱਚੀ ਨਵੰਬਰ ਤੱਕ ਵਧੀਆ ਝਾੜ ਦਿੰਦੀ ਹੈ।
ਠੀਕ ਹੈ ਜੀ। ਮਤਲਬ ਸਹੀ ਤਾਂ ਇਹ ਹੈ ਵੀ ਜ਼ਿਆਦਾ ਗੇਤੀ ਬੀਜੋ, ਹਨਾ ਜੀ? ਗੇ-
ਹਾਂ, ਇੱਕ ਆਪਣੇ ਪੰਜਾਬ 'ਚ ਆਮ ਇੱਕ ਨਵੰਬਰ ਤੋਂ ਬਿਜਾਈ ਕਰਦੇ ਆ ਲੋਕ।
ਠੀਕ ਹੈ ਵੀ ਇੱਕ ਤੋਂ ਪੱਚੀ ਦੇ ਵਿੱਚ ਵਿੱਚ ਬੀਜ ਸਕਦੇ ਹਨਾ ਜੀ।
ਹਾਂ, ਇਹ ਇਹ ਤਿੰਨ ਟਾਈਮ ਹੁੰਦੇ ਆ ਜੀ, ਅਗੇਤਾ, ਦਰਮਿਆਨਾ ਤੇ ਪਛੇਤਾ। ਕਣਕ ਦੇ ਜਿਹੜੇ ਤਿੰਨ ਹੈ, ਜਿਹੜੀ ਅਗੇਤੀ 'ਚ ਆ ਗਈ ਪੱਚੀ ਅਕਤੂਬਰ ਤੋਂ ਪੰਦਰਾਂ ਨਵੰਬਰ, ਦਸ ਨਵੰਬਰ ਤੱਕ ਅਗੇਤੀ ਹੈ, ਦਸ ਤੋਂ ਬਾਈ ਤੱਕ ਦਰਮਿਆਨਾ ਤੇ ਬਾਈ ਨਵੰਬਰ ਤੋਂ ਬਾਅਦ ਪਛੇਤੀ ਵੈਰਾਈਟੀ ਬੀਜਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਵੀ ਜਿਹੜੀਆਂ ਬਾਈ ਤੋਂ ਤੇ ਉਹ ਚ ਕੋਈ ਪਛੇਤੀਆਂ ਵੈਰਾਈਟੀਆਂ ਆਪਣੇ ਕੋਲੇ ਮਤਲਬ ਹੈਗੀਆਂ, ਜਿਵੇਂ ਕਈ ਵਾਰੀ ਕਿਸਾਨ ਲੇਟ ਹੋ ਜਾਂਦੇ ਆ ਜੀ?
ਹਾਂ, ਪਛੇਤੀਆਂ ਵੀ ਹੈਗੀਆਂ ਜੀ, ਅੱਠ ਸੌ ਛੱਬੀ ਸਾਰਾ ਨਵੰਬਰ ਬੀਜੀ ਜਾਂਦੀ ਹੈ ਜੀ।
ਅੱਛਾ, ਅੱਠ ਸੌ ਛੱਬੀ।
ਜੇ ਨਵੰਬਰ ਤੋਂ ਬਾਅਦ ਹੈ ਫਿਰ ਉਹਦੇ 'ਚ ਸੱਤ ਸੌ ਇਕਹੱਤਰ ਹੈ ਤੇ ਸੱਤ ਸੌ ਛਿਆਹਠ, ਇੱਕ ਸੌ ਸਤਾਸੀ ਵੀ ਪਛੇਤੀ ਬੀਜਣੀ ਚਾਹੀਦੀ ਹੈ।
ਠੀਕ ਹੈ ਜੀ। ਮਤਲਬ ਜਿਹੜੇ ਕਿਸਾਨ ਲੇਟ ਹੋ ਜਾਂਦੇ ਆ, ਸੱਤ ਸੌ ਇਕਹੱਤਰ ਤੇ ਇੱਕ ਸੌ ਸਤਾਸੀ ਜੀ।
ਹਾਂ, ਇਹ ਬੀਜ ਸਕਦੇ ਜੀ ਤੁਸੀਂ।
ਠੀਕ ਹੈ ਜੀ। ਤੇ ਜਿਵੇਂ ਆਪਾਂ ਗੱਲ ਕੀਤੀ ਜਿਹੜੀਆਂ ਇਹ ਆਈਆਂ ਜੀ ਚੌਂਤੀ ਜ਼ੀਰੋ ਛੇ ਤੇ ਤੇਤੀ ਛਿਆਸੀ ਹੈ ਨਾ ਜੀ, ਇਹਨਾਂ ਦੇ ਕੋਈ ਹੈਗੇ ਅੰਦਾਜ਼ੇ ਪਿਛਲੇ ਸਾਲ ਦੇ ਝਾੜ ਕੇ ਐਤਕੀ ਨਵੀਆਂ ਹੀ ਆਈਆਂ ਜੀ?
ਇਹਨਾਂ ਦੇ ਬਹੁਤ ਥੋੜ੍ਹੀ ਮਾਤਰਾ 'ਚ ਬੀਜ ਮਿਲਿਆ ਸੀ ਜੀ।
ਠੀਕ ਹੈ ਜੀ।
ਸਾਡਾ ਜਿਹੜਾ ਹੁੰਦਾ ਬੀਜ ਨੂੰ ਵਧਾਉਣ ਦੀ ਜ਼ਿਆਦਾ ਕੋਸ਼ਿਸ਼ ਹੁੰਦੀ ਹੈ।
ਠੀਕ ਹੈ ਜੀ।
ਝਾੜ ਤਾਂ ਸਹੀ ਝਾੜ ਤਾਂ ਜਦੋਂ farmer ਕੋਲੇ ਆਊਗੀ, ਸਹੀ ਫੀਡਬੈਕ ਤਾਂ farmer ਦੱਸ ਸਕਦਾ। ਯੂਨੀਵਰਸਿਟੀ ਨੇ ਤਾਂ ਇਹਦਾ ਪਝੱਤਰ ਕੁਆਂਟਲ ਪ੍ਰਤੀ ਹੈਕਟੇਅਰ ਤੱਕ ਦਾ ਐਵਰੇਜ ਯੀਲਡ ਦੱਸਿਆ ਜੀ।
ਠੀਕ ਹੈ, ਮਤਲਬ ਇਹ ਪਿਛਲੇ ਸਾਲ ਕਿਸਾਨਾਂ ਕੋਲੇ ਆਈ ਨਹੀਂ ਹੈ ਨਾ ਜੀ,
ਨਹੀਂ, ਕਿਸਾਨਾਂ ਕੋਲੇ ਨਹੀਂ ਆਈ ਜੀ, ਐਤਕੀ ਆਈ।
ਐਤਕੀ ਨਵੀਂ ਆਈ ਆ। ਤੇ ਨਵੀਆਂ ਦੇ ਕਿਉਂਕਿ ਝਾੜ ਆ ਜਿਹੜੇ ਕਿਸਾਨਾਂ ਨੇ ਦੱਸਣੇ ਹੁੰਦੇ ਆ, ਕਿਉਂਕਿ ਥੋੜ੍ਹੀ ਜਗ੍ਹਾ ਵਿੱਚ ਜਿਹੜੇ ਕਰਦੇ ਆਪਾਂ ਉਹਦਾ ਫਰਕ ਪੈ ਜਾਂਦਾ। ਜਦੋਂ ਕਿਸਾਨ ਵੱਧ ਏਕੜਾਂ ਵਿੱਚ ਜਾਂ ਕਿਸੇ ਵੀ ਮਤਲਬ ਕਰਕੇ ਬੀਜਦੇ ਆ ਤਾਂ ਉਹਦਾ ਜਿਹੜਾ ਝਾੜ ਦਾ ਸਹੀ ਪਤਾ ਫੇਰ ਹੀ ਲੱਗਦਾ ਹੈ ਨਾ ਜੀ। ਬਾਕੀ ਜੇ ਕਿਤੇ ਵੀ ਕੋਈ ਵੀ ਬੰਦਾ ਹੁੰਦਾ ਦੂਰ ਦਾ ਆਪਣੇ ਤੋਂ ਬੀਜ ਮੰਗਵਾਉਣਾ ਚਾਹੁੰਦਾ ਔਨਲਾਈਨ ਜਾਂ ਕੋਈ ਆ ਕੇ ਖਰੀਦਣਾ ਚਾਹੁੰਦਾ?
ਹਾਂਜੀ, ਆਪਾਂ ਪਹੁੰਚ ਕਰ ਦਈਦੀ ਹੈ ਜੀ, ਜੇ ਇਕੱਠਾ ਵੀ ਚਾਲੀ ਪੰਜਾਹ ਬੈਗ ਹੈ ਤਾਂ ਪਹੁੰਚ ਕਰ ਦਈਦੀ ਹੈ।
ਠੀਕ ਹੈ ਜੀ। ਕੋਈ ਵੀ ਦੂਰ ਦਾ ਬੰਦਾ ਨਾ ਔਨਲਾਈਨ ਪੇਮੈਂਟ ਕਰਕੇ ਔਨਲਾਈਨ ਵੀ ਤੁਹਾਡੇ ਤੋਂ ਮੰਗਵਾ ਸਕਦਾ। ਤੇ ਇਹਦੀ ਆਪਣੀ ਗਾਰੰਟੀ ਹੁੰਦੀ ਹੈ ਨਾ ਜੀ ਕਿਸੇ ਬੀਜ ਦੀ?
ਹਾਂਜੀ, ਬਿੱਲ ਕੱਟ ਕੇ ਦਈਦਾ। ਜਿਹੜੇ ਜਿਵੇਂ ਤੇਤੀ ਛਿਆਸੀ ਹੈ, ਇਹਦਾ ਟੀ ਐਲ ਹੈ, ਚੌਂਤੀ ਸੌ ਛੇ ਵੀ ਟੀ ਐਲ ਹੈ।
ਠੀਕ ਹੈ ਜੀ।
ਜਿਹੜੀ ਵੈਰਾਈਟੀ ਰਿਲੀਜ਼ ਹੋ ਗਈ, ਅੱਠ ਸੌ ਛੱਬੀ ਫਾਊਂਡੇਸ਼ਨ ਵੀ ਹੈ ਤੇ ਸਰਟੀਫਾਈਡ ਵੀ ਹੈ, ਤਿੰਨ ਸੌ ਸਤਾਈ ਵੀ ਫਾਊਂਡੇਸ਼ਨ ਸਰਟੀਫਾਈਡ ਹੈ ਤੇ ਇਕਹੱਤਰ ਬਹੱਤਰ ਸਾਡੇ ਕੋਲੇ ਫਾਊਂਡੇਸ਼ਨ ਵਾਲਾ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।